ਬੀਤੇ ਦਿਨੀਂ ਪਿੰਡ ਚੱਗੂਵਾਲ ਕੋਲੋਂ ਗੁਜ਼ਰਦੇ ਕਿਰਨ ਨਾਲੇ ਵਿੱਚੋਂ ਦੋ ਵਿਅਕਤੀਆਂ ਦੀ ਡੁੱਬ ਜਾਣ ਦੇ ਕਾਰਨ ਮੌਤ ਹੋ ਗਈ ਸੀ ਅਤੇ ਇੱਕ ਵਿਅਕਤੀ ਦੀ ਦੂਜੇ ਦਿਨ ਲਾਸ਼ ਬਰਾਮਦ ਕਰ ਲਈ ਗਈ, ਪਰੰਤੂ ਪੱਪੂ ਮਸੀਹ ਵਾਸੀ ਚੱਗੂਵਾਲ ਦੀ ਲਾਸ਼ ਅੱਜ ਚਾਰ ਦਿਨਾਂ ਬਾਅਦ ਪਿੰਡ ਚੱਗੂਵਾਲ ਦੀ ਪੰਚਾਇਤ ਅਤੇ ਐਸਡੀਆਰਐਫ ਦੀਆਂ ਟੀਮਾਂ ਵੱਲੋਂ ਬੜੀ ਜੱਦੋ-ਜਹਿਦ ਦੇ ਕਾਰਨ ਅੱਜ ਚੌਥੇ ਦਿਨ ਪੱਪੂ ਮਸੀਹ ਦੀ ਲਾਸ਼ ਵੀ ਬਰਾਮਦ ਕਰ ਲਈ ਗਈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਕਾਨੂੰਨੀ ਕਾਰਵਾਈ ਕਰਦੇ ਹੋਏ ਲਾਸ਼ ਵਾਰਸਾਂ ਨੂੰ ਸੌਂਪ ਦਿੱਤੀ ਗਈ। ਪਿੰਡ ਦੇ ਸਰਪੰਚ ਮਨਦੀਪ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮ੍ਰਿਤਕ ਪੱਪੂ ਮਸੀਹ ਗਰੀਬ ਘਰ ਨਾਲ ਸਬੰਧ ਰੱਖਦਾ ਸੀ ਅਤੇ ਦਿਹਾੜੀ ਲਗਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਮੰਗ ਕੀਤੀ ਗਈ ਹੈ ਕਿ ਮ੍ਰਿਤਕ ਦੇ ਘਰ ਦੀ ਹਾਲਤ ਨੂੰ ਦੇਖਦੇ ਹੋਏ ਉਸਦੇ ਪਰਿਵਾਰ ਦੀ ਮਾਲੀ ਮਦਦ ਕੀਤੀ ਜਾਵੇ।
ਸਰ, ਦੱਸ ਦਿਓ, ਅੱਜ ਜਿਨ੍ਹਾਂ ਦੀ ਡੈੱਡ ਬੋਡੀ ਲੱਭੀ ਹੈ, ਇਹਨਾਂ ਦਾ ਨਾਮ ਕੀ ਹੈ ਤੇ ਕਿੰਨੇ ਦਿਨਾਂ ਬਾਅਦ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਜੀ ਚੱਗੂਵਾਲ। ਇਹ ਜੋ ਡੈੱਡ ਬਾਡੀ ਅੱਜ ਸਾਨੂੰ ਐਸਡੀਆਰਐਫ ਟੀਮ ਨੇ ਲੱਭ ਕੇ ਦਿੱਤੀ ਹੈ, ਇਹ ਅੱਜ ਚੌਥਾ ਦਿਨ ਹੋ ਗਿਆ ਹੈ। ਇਹ ਪ੍ਰਸ਼ਾਸਨ ਦੀ ਮਦਦ ਨਾਲ ਐਸਡੀਐਮ, ਤਹਿਸੀਲਦਾਰ ਸਾਹਿਬ, ਪੁਲਿਸ ਅਫਸਰ ਸਾਰੇ ਸਾਹਿਬਾਨ ਇੱਥੇ ਸਰਚ ਕਰਦੇ ਰਹੇ, ਸਾਰੇ ਹੀ ਆਏ ਆ। ਇਹ ਸਾਡੇ ਚੇਅਰਮੈਨ ਜਿਹੜੇ ਆ ਅ, ਰਮਨ ਬੈਲ ਜੀ, ਉਹ ਇਸ ਵੇਲੇ ਚੰਡੀਗੜ੍ਹ ਨੇ। ਉਹਨਾਂ ਦਾ ਕੰਟੈਕਟ ਸਾਡੇ ਨਾਲ ਚੌਵੀ ਘੰਟੇ ਔਰ ਪ੍ਰਸ਼ਾਸਨ ਦਾ ਵੀ ਕੰਟੈਕਟ ਸਾਡੇ ਨਾਲ ਚੌਵੀ ਘੰਟੇ ਰਿਹਾ ਹੈ। ਅਸੀਂ ਇੱਥੇ ਮ- ਮਤਲਬ ਚਾ- ਚਾਰ ਦਿਨ ਹੋ ਗਏ ਨੇ ਇਹ ਇਸੇ ਕੰਮ ਦੇ ਵਿੱਚ ਲੱਗੇ ਹੋਇਆਂ ਨੂੰ। ਇਹ ਟੀਮ ਦਾ ਨਾਲ ਅਸੀਂ ਸਹਿਯੋਗ ਕੀਤਾ, ਟੀਮ ਨੇ ਸਾਡਾ ਸਹਿਯੋਗ ਕੀਤਾ ਤੇ ਇਹ ਲੋਸ ਜਿਹੜੀ ਆ ਸਾਡੇ ਮਤਲਬ ਅ, ਪ੍ਰਾਪਤ ਹੋ ਗਈ।
ਕਿੰਨੇ ਬੱਚੇ ਆ ਜਿਨ੍ਹਾਂ ਦੀ ਡੈਥ ਹੋਈ ਆ?
ਇਹ ਦੋ ਬੰਦੇ ਸੀਗੇ ਜਿਨ੍ਹਾਂ ਦੀ ਮੌਤ ਹੋਈ ਹੈ। ਇੱਕ ਪੱਪੂ ਮਸੀਹ, ਇਹ ਜਿਹੜੇ ਨੇ ਇਹ ਪੱਪੂ ਮਸੀਹ ਪਿੰਡ ਚੱਗੂਵਾਲ, ਔਰ ਦੂਜਾ ਗੁਰਦੀਪ ਸਿੰਘ ਸਨ of Gulzar Singh ਪਿੰਡ ਮੁਕੰਦਪੁਰ ਤੋਂ। ਇਹ ਪੱਪੂ ਮਸੀਹ ਸਨ of ਬਾਬੂ ਮਸੀਹ ਜੋ ਲੋਸ ਜਿਹੜੀ ਹੈ ਸਾਨੂੰ ਹੁਣ ਪ੍ਰਾਪਤ ਹੋਈ ਹੈ। ਇਹਦੀ ਪਰਿਵਾਰਕ ਤੌਰ ਤੇ ਸਥਿਤੀ ਜਿਹੜੀ ਹੈ ਬਹੁਤ ਮਾੜੀ ਹੈ, ਗਰੀਬ ਆਦਮੀ ਹੈ, ਇਹ ਮਜ਼ਦੂਰੀ ਦਾ ਕੰਮ ਮਤਲਬ ਕਰਦਾ ਹੈ ਤੇ ਇਹਨੂੰ ਸਾਡੀ ਅ, ਪ੍ਰਸ਼ਾਸਨ ਗਾੜੀ ਬੇਨਤੀ ਹੈ ਕਿ ਇਹਨੂੰ ਕੁਛ ਨਾ ਕੁਛ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇ।
ਹਾਂਜੀ ਸਰ, ਦੱਸ ਦਿਓ ਕੀ ਨਾਂ ਹੈ ਆਪਣਾ ਤੇ ਇਹ ਜਿਨ੍ਹਾਂ ਦੀ ਡੈਥ ਹੋਈ ਹੈ, ਇਹਨਾਂ ਦਾ ਕਿਹੜਾ ਪਿੰਡ ਹੈ ਤੇ ਕੀ ਨਾਂ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੱਗੂਵਾਲ ਸਰਪੰਚ ਮਨਦੀਪ ਸਿੰਘ। ਅਹ ਚਾਰ ਕੁ ਪੰਜ ਦਿਨ ਪਹਿਲਾਂ ਸਾਡੇ ਇੱਥੇ ਪਿੰਡ ਦੇ ਵਸਨੀਕ ਪੱਪੂ ਮਸੀਹ, ਜੋ ਕਿ ਹਰ ਰੋਜ਼ ਦੀ ਤਰ੍ਹਾਂ ਆਪਣੇ ਖੇਤਾਂ ਵਿੱਚ ਕੰਮ ਕਰਦੇ ਸੀ, ਉਹਨਾਂ ਦਾ ਡਰੇਨ ਦੇ ਉੱਤੋਂ ਦੀ ਕ੍ਰਾਸ ਕਰਦਿਆਂ ਪੈਰ ਫਿਸਲਣ ਕਾਰਨ ਅਹ ਡਰੇਨ ਦੇ ਵਿੱਚ ਮਤਲਬ ਕਿ ਡਿੱਗਣ ਨਾਲ।
ਮੌਤ ਹੋ ਗਈ ਹੈ ਤੇ ਉਹਨਾਂ ਦੀ ਬਾਡੀ ਲਾਪਤਾ ਸੀ। ਇੱਕ ਵੀਰ ਮੁਕੰਦਪੁਰ ਤੋਂ ਸੀ ਜਿਹੜਾ ਉਹਨਾਂ ਨੂੰ ਬਚਾਉਣ ਲਈ ਵਿੱਚ ਗਿਆ, ਪਰ ਉਹ ਵੀ ਲਾਪਤਾ ਹੋ ਗਿਆ। ਤੇ ਇੱਕ ਵੀਰ ਦੀ ਤਾਂ ਮੁਕੰਦਪੁਰ ਵਾਲੇ ਦੀ ਬਾਡੀ ਤਾਂ ਮਿਲ ਗਈ, ਪਰ ਅਹ, ਪੱਪੂ ਮਸੀਹ ਦੀ ਅੱਜ ਚੌਥਾ ਦਿਨ ਸੀ ਤੇ ਪ੍ਰਸ਼ਾਸਨ ਐਸਡੀਆਰਐਫ ਟੀਮ ਪਹੁੰਚੀ ਹੋਈ ਸੀ। ਉਹਦੇ ਨਾਲ ਰਲ ਮਿਲ ਕੇ ਸਹਿਯੋਗ ਦੇ ਕੇ ਤੇ ਅ, ਜੱਦੋ-ਜਹਿਦ ਕਰਕੇ ਤੇ ਅੱਜ ਅਸੀਂ ਬਾਡੀ ਜਿਹੜੀ ਹੈ ਬਾਹਰ ਲਿਆਂਦੀ ਪਾਣੀ ਚੋਂ।
ਤੇ ਪ੍ਰਸ਼ਾਸਨ ਵੱਲੋਂ ਤੁਹਾਡੀ ਕਿਸ ਤਰ੍ਹਾਂ ਮਦਦ ਕੀਤੀ ਗਈ ਇਹਦੇ ਵਿੱਚ?
ਪ੍ਰਸ਼ਾਸਨ ਵੱਲੋਂ ਸਾਡੇ ਚੇਅਰਮੈਨ ਸਾਹਿਬ ਚੰਡੀਗੜ੍ਹ ਗਏ ਸੀ, ਪਰ ਉਹਨਾਂ ਦਾ ਕੰਟੈਕਟ ਮੇਰੇ ਨਾਲ ਚੌਵੀ ਘੰਟੇ ਫੋਨ ਤੇ ਸੀ ਤੇ ਪ੍ਰਸ਼ਾਸਨ ਵੱਲੋਂ ਸਾਰੇ ਉੱਚ ਅਧਿਕਾਰੀ ਵੀ ਸਭ ਇੱਥੇ ਪਹੁੰਚੇ ਹਨ, ਪਟਵਾਰੀ, ਤਹਿਸੀਲਦਾਰ ਸਭ ਮੌਕੇ ਤੇ ਹਾਜ਼ਰ ਸਨ ਤੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਅਸੀਂ ਇਹ ਪੱਪੂ ਮਸੀਹ ਦੀ ਬਾਡੀ ਨੂੰ ਬਾਹਰ ਨਿਕਾਲਣ ਦੇ ਕਾਮਯਾਬ ਹੋਏ।
ਸਰਪੰਚ ਸਾਹਿਬ, ਇਹ ਵੀ ਦੇਖਿਆ ਕਿ ਅੱਜ ਤੋਂ ਚਾਰ ਦਿਨ ਪਹਿਲਾਂ ਦੇ ਦਾ ਕਰਕੇ ਜਿਹੜਾ ਡੈੱਡ ਬੋਡੀ ਨੂੰ ਲੱਭਣ ਵਿੱਚ ਲੱਗੇ ਹੋਏ।
ਹਾਂਜੀ, ਮੈਂ ਵੀ ਐਸਡੀਆਰਐਫ ਟੀਮ ਦੇ ਨਾਲ ਸ਼ਾਮਲ ਹੋ ਗਏ, ਉਹਨਾਂ ਦੇ ਨਾਲ ਜੱਦੋ-ਜਹਿਦ ਕਰਦੇ ਹਾਂ। ਆਪਾਂ ਵੀ ਬਾਡੀ ਦੀ ਤਲਾਸ਼ ਵਿੱਚ ਸੀ। ਅੱਜ ਫਿਰ ਉਹਨਾਂ ਦੇ ਨਾਲ ਹੀ ਆਪਰੇਸ਼ਨ ਕਰਦਿਆਂ ਮੈਂ ਵੀ ਸਾਥ ਹੀ ਤੇ ਫਿਰ ਲਿਆ ਤੇ ਮੈਂ ਕਿਹਾ ਵੀ ਉਹ ਬਾਡੀ ਆ, ਤੇ ਉਹ ਵੀਰਾਂ ਦਾ ਚਲੋ ਕੋਈ ਨਹੀਂ, ਚੈੱਕ ਕਰਦੇ ਆ ਤੇ ਉਧਰ ਨੂੰ ਗਏ, ਫਿਰ ਬੂਟੀ ਹਟਾ ਕੇ ਆਪਾਂ ਉੱਥੋਂ ਬਾਡੀ ਨਿਕਾਲ ਕੇ ਬਾਹਰ ਲਿਆਂਦੀ।
ਤੇ ਇਹ ਜਿਨ੍ਹਾਂ ਦੀ ਡੈਥ ਆਪਣੇ ਡੈਥ ਹੋਈ ਹੈ, ਇਹਨਾਂ ਦੇ ਘਰ ਦੀ ਸਥਿਤੀ ਕਿਹੋ ਜਿਹੀ ਆ?
ਇਹ ਜੀ ਬਹੁਤ ਮਾੜੇ ਹਾਲਾਤ ਆ, ਗਰੀਬ ਪਰਿਵਾਰ ਚੋਂ ਨੇ ਤੇ ਇਹਨਾਂ ਦੀ ਹਾਲਾਤ ਜਿਹੜੇ ਮਾੜੇ ਨੇ।
ਕਿੰਨੇ ਬੱਚੇ ਆ ਇਹਨਾਂ ਦੇ?
ਇਹਨਾਂ ਦੇ ਚਾਰ ਬੱਚੇ ਨੇ।
ਚਾਰੇ ਵਿਆਹੇ ਆ?
ਨਹੀਂ ਜੀ, ਦੋ ਗੁੱਡੀਆਂ ਤੇ ਇੱਕ ਕਾਕਾ ਵਿਆਹਿਆ ਹੋਇਆ ਹੈ।
ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੇ ਇਹ ਮੰਗ ਕਰਦੇ ਹਾਂ ਮਾਲੀ ਮਦਦ ਕੀਤੀ ਜਾਵੇ ਜੋ ਕਿ ਆਪਣਾ ਗੁਜ਼ਾਰਾ ਗੁਜ਼ਾਰਾ ਚਲਾ ਸਕਣ।
ਪਿੰਡ ਦੇ ਸਰਪੰਚ ਹੋਣ ਦੇ ਨਾਤੇ ਜਿਹੜਾ ਤੁਸੀਂ ਕੀ ਕਰੋਗੇ ਮਦਦ ਇਹਨਾਂ ਦੀ?
ਅਸੀਂ ਸਾਡੇ ਵੱਲੋਂ ਜਿੰਨੀ ਵੀ ਮਦਦ ਹੋਏਗੀ ਅਸੀਂ ਕਰਾਂਗੇ, ਕਿਉਂਕਿ ਸਾਡੇ ਇੱਕ ਪਰਿਵਾਰ ਦਾ ਹਿੱਸਾ ਨੇ। ਤੇ ਸਰਪੰਚ ਬਣਨਾ ਸਾਰਾ ਮੇਰਾ ਪਿੰਡ ਜਿਹੜਾ ਮੇਰਾ ਪਰਿਵਾਰ ਆਪਣਾ ਹੈ। ਅਸੀਂ ਉਦੋਂ ਦੇ ਨਾਲ ਬਿਲਕੁਲ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਜੋ ਵੀ ਮਾਲੀ ਸਹਾਇਤਾ ਹੋਏਗੀ ਅਸੀਂ ਇਹਨਾਂ ਦੇ ਨਾਲ ਕਰਾਂਗੇ। ਮਾਲੀ ਸਹਾਇਤਾ ਕੀਤੀ।
ਭਾਈ, ਦੱਸ ਦਿਓ ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਜੇ, ਤੇ ਜਿਨ੍ਹਾਂ ਦੀ ਡੈਥ ਹੋਈ ਆ ਇਹਨਾਂ ਦਾ ਕੀ ਨਾਂ ਹੈ?
ਮੇਰਾ ਨਾਮ ਪਿੰਦਰ ਮਸੀਹ ਆ, ਮੇਰਾ ਬਾਈ ਆ ਛੋਟਾ, ਮੇਰੇ ਤੋਂ ਛੋਟਾ ਵਾ ਜੀ। ਪਿੰਡ ਸਾਡਾ ਚੱਗੂ ਵਾਲਾ ਵਾ। ਮੇਰੇ ਬਾਈ ਦਾ ਨਾਮ ਪੱਪੂ ਮਸੀਹ ਆ ਜੀ। ਤੇ ਅਸੀਂ ਇਹੋ ਗਰੀਬ ਬੰਦੇ ਆ, ਅਸੀਂ ਇਹੋ ਮੰਗ ਕਰਨੇ ਆ ਵੀ ਚਲੋ ਮਾਲੀ ਸਹਾਇਤਾ ਕੀਤੀ ਜਾਏ ਮਾੜੀ ਮੋਟੀ ਚੰਗੀ।
ਸਾਡੀ ਮਾਲੀ ਸਹਾਇਤਾ ਕੀਤੀ ਜਾਵੇ।
ਕਿੰਨੇ ਦਿਨ ਹੋਏ ਇਹਨਾਂ ਦੀ ਡੈੱਡ ਬੋਡੀ ਨਹੀਂ ਲੱਭ ਰਹੀ?
ਇਹਦੇ ਚਾ ਆਹ ਚੌਥਾ ਦਿਨ ਆ ਜੀ।
ਆਹ ਚੌਥਾ ਦਿਨ
ਅੱਜ ਜਦੋਂ ਡੈੱਡ ਬੋਡੀ ਲੱਭੀ ਆ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕਿੰਨੀ ਕੁ ਮਦਦ ਕੀਤੀ?
ਬਹੁਤ ਜ਼ਿਆਦਾ ਮਦਦ ਉਦੋਂ ਦੇ ਲੱਗੇ ਆ।
ਬਹੁਤ ਜ਼ਿਆਦਾ ਮਦਦ ਕੀਤੀ ਹੈ ਜੀ ਉਹਨਾਂ ਉਦੋਂ ਦੇ ਚੁਆਰੇ ਲੱਗੇ ਨਾਲ ਹੀ। ਅਸੀਂ ਅਸੀਂ ਗਰੀਬ ਪਰਿਵਾਰ ਹਾਂ, ਸਾਡੀ ਮਾਲੀ ਸਹਾਇਤਾ ਕੀਤੀ ਜਾਏ ਜੀ।
ਪਿੰਡ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ ਸਰ, ਦੱਸ ਦਿਓ ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਜੀ ਤੇ ਜਿਨ੍ਹਾਂ ਦੀ ਡੈਥ ਹੋਈ ਆ, ਦੱਸ ਦਿਓ ਉਹਨਾਂ ਨੂੰ।
ਮੈਂ ਸਰਵਣ ਸਿੰਘ, ਵਾਸੀ ਪਿੰਡ ਸਿੰਘੋਵਾਲ, ਸਰਪੰਚ। ਬੜੇ ਦੁੱਖ ਦੀ ਗੱਲ ਆ ਜੀ, ਅੱਜ ਜੋ ਪਿਛਲੇ ਦਿਨੀ ਚਾ- ਚ- ਅੱਜ ਚੌਥਾ ਦਿਨ ਆ, ਬਹੱਤਰ ਘੰਟੇ ਬਾਅਦ ਜਿਹੜੀ ਆ ਲਾਸ਼ ਜਿਹੜੀ ਪੱਪੂ ਮਸੀਹ ਸਨ ਬਾਬੂ ਮਸੀਹ, ਇਹਨਾਂ ਦੀ ਜਿਹੜੀ ਅੱਜ ਐਸਡੀਆਰਐਫ ਟੀਮ ਦੀ ਟੀਮ ਵੱਲੋਂ ਜਿਹੜੀ ਆ ਬੜੀ ਜਦੋਜਹਿਦ ਕਰਕੇ ਜਿਹੜੀ ਆ ਉਹਨਾਂ ਨੇ ਸਾਨੂੰ ਲੱਭ ਕੇ ਦਿੱਤੀ ਆ। ਤੇ ਪਰਿਵਾਰ ਦੇ ਨਾਲ ਅਸੀਂ ਸਾਰਾ ਇਲਾਕਾ ਹੀ, ਜਿੰਨੇ ਵੀ ਅ, ਪਤਵੰਤੇ ਸੱਜਣ ਨੇ, ਸਰਪੰਚ ਵਾ ਜਾਂ ਜਿੰਨੇ ਵੀ ਸੱਜਣ ਸਾਰੇ ਇੱਥੇ ਇਕੱਠੇ ਹੋਏ ਨੇ, ਅਸੀਂ ਉਹਨਾਂ ਦੇ ਨਾਲ ਦਿਲੋਂ ਜਿਹੜੀ ਆ ਉਹਦਾ ਉਹਨਾਂ ਦੀ ਅ, ਅ, ਆਪਣੇ ਦੁੱਖ ਪ੍ਰਗਟ ਕਰਦੇ ਆ ਤੇ ਆਸ ਕਰਦੇ ਆ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਨੂੰ ਜਿਹੜੀ ਆ ਮਾਲੀ ਸਹਾਇਤਾ, ਪਰਿਵਾਰ ਨੂੰ, ਚਾਰ ਬੱਚੇ ਨੇ ਇਹਨਾਂ ਦੇ, ਪਰਿਵਾਰ ਨੂੰ ਮਾਲੀ ਸਹਾਇਤਾ ਜਿਹੜੀ ਆ ਉਹ ਪ੍ਰਸ਼ਾਸਨ ਵੱਲੋਂ ਦਿੱਤੀ ਜਾਵੇ।
ਮੇਰੇ ਸਬ ਇੰਸ- ਮੈਂ sub inspector Deepak Kumar, S D R F team incharge. ਜਦੋਂ ਸਾਨੂੰ ਸੁਨੇਹਾ ਮਿਲਾ, ਪੰਜ ਤਾਰੀਖ ਰਾਤੀ ਸਾਨੂੰ ਸੁਨੇਹਾ ਮਿਲਾ ਵੀ ਛੇ ਤਾਰੀਖ ਸਵੇਰੇ ਤੜਕੇ ਜਲੰਧਰੋਂ ਨਿਕਲ ਚੁੱਕੇ ਸੀਗੇ। ਇੱਥੇ ਸਵੇਰੇ ਛੇ ਤਾਰੀਖ ਸਾਢੇ ਅੱਠ ਵਜੇ ਤੋਂ ਆਪਾਂ ਆਪਰੇਸ਼ਨ ਸ਼ੁਰੂ ਕਰ ਦਿੱਤਾ ਤੇ ਸਾਢੇ ਦਸ ਗਿਆਰਾਂ ਵਜੇ ਤੱਕ ਪਹਿਲੀ ਬੋਡੀ ਮਿਲ ਗਈ ਸੀ। ਪਵਨ ਕੁਮਾਰ, ਲਗਭਗ ਚਾਲੀ ਸਾਲ ਜਾਂ ਬਿਆਲੀ ਸਾਲ ਦਾ ਉਮਰ ਸੀਗਾ। ਤੇ ਦੂਜੀ ਬੋਡੀ ਅੱਜ ਅੱਠ ਤਾਰੀਖ ਸਵੇਰੇ ਸਾਢੇ ਦਸ ਵਜੇ ਮਿਲੀ ਆਪਾਂ ਨੂੰ ਰਿਕਵਰ। ਆਪਾਂ ਰਿਕਵਰ ਕਰਕੇ ਪਹਿਲੇ ਪਟਵਾਰੀ ਸਾਹਿਬ ਨੂੰ, ਫਿਰ ਥਾਣੇ ਦੇ ਹਵਾਲੇ ਆਪਾਂ ਕਰ ਦਿੱਤਾ।
ਇਹ ਕਿੰਨਾ ਟਾਈਮ ਲੱਗਿਆ ਇਹਨੂੰ ਪੂਰਾ ਬੋਡੀ ਨੂੰ ਸਰਚ ਕਰਦੇ ਨੂੰ?
ਇਹ ਬਾਡੀ ਨੂੰ ਲਗਭਗ ਸੱਤਰ ਘੰਟੇ।
ਹਾਂਜੀ ਸਰ, ਦੱਸ ਦਿਓ ਅੱਜ ਜਿਨ੍ਹਾਂ ਦੀ ਡੈੱਡ ਬੋਡੀ ਲੱਭੀ ਹੈ, ਕੀ ਨਾਂ ਇਹਨਾਂ ਦਾ ਤੇ ਦੱਸ ਕਿਹੜਾ ਪਿੰਡ ਹੈ?
ਅੱਜ ਜੋ ਪਿੰਡ ਚੱਗੂਵਾਲ ਵਿੱਚ ਇੱਕ ਦੂਸਰੀ ਡੈੱਡ ਬਾਡੀ ਮਿਲੀ ਆ, ਇਹ ਪੱਪੂ ਮਸੀਹ ਪਿੰਡ ਅਹ, ਚੱ- ਇਹਦੀ ਜੋ ਅੱਜ ਡੈੱਡ ਬਾਡੀ ਮਿਲੀ ਆ, ਜੋ ਡੈੱਡ ਬਾਡੀ ਜਿਹੜੀ ਆ ਉਹ ਕਾਫੀ ਖਰਾਬ ਹੋ ਗਈ ਸੀ, ਜੋ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨਾਂ ਦੀ ਡੈੱਡ ਬਾਡੀ ਨੂੰ ਬਾਹਰ ਨਿਕਾਲਿਆ ਗਿਆ ਅਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਉਹ ਸਟੇਟਮੈਂਟ ਲਈ ਗਈ ਆ, ਜੋ ਕਿ ਜਿਨ੍ਹਾਂ ਦਾ ਕਹਿਣਾ ਕਿ ਅਸੀਂ ਡੈੱਡ ਬਾਡੀ ਦਾ ਜਿਹੜਾ ਕੋਈ ਉਹ ਪੋਸਟਮਾਰਟਮ ਜਾਂ ਕੋਈ ਵੀ ਉਹੋ ਜਿਹੀ ਕਿਸੇ ਦੇ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਜਿਨ੍ਹਾਂ ਦੇ ਅਸੀਂ ਬਿਆਨ ਲਿਖ ਕੇ ਸੀਨੀਅਰ ਅਫਸਰਾਂ ਨੂੰ ਇਸ ਸੰਬੰਧੀ ਜਾਣਕਾਰੀ ਦੇ ਦਿੱਤੀ ਆ।
ਸਿੱਧੂ ਵਾਲਾ।
ਮੌਕਾ ਤੇ ਪ੍ਰਸ਼ਾਸਨ ਨੇ ਵੀ ਆਣ ਕੇ ਜਿਹੜਾ ਡੈੱਡ ਬਾਡੀ ਆ ਉਹਨੂੰ ਬਾਹਰ ਕੱਢ ਕੇ ਤੇ ਜੋ ਡੈੱਡ ਬਾਡੀ ਆ ਉਹ ਹੁਣ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਗਈ ਹੈ ਜੀ।